ਅਜਿਹਾ ਪਹਿਲੀ ਵਾਰੀ ਹੋਇਆ ਕਿ ਦੇਸ਼ ਨੇ ਇੰਨੇ ਮਿਹਨਤੀ ਨੌਜਵਾਨਾਂ ਨੂੰ ਦੇਸ਼ ਤੋਂ ਬਾਹਰ ਗਲਤ ਤਰੀਕੇ ਨਾਲ ਭੇਜਿਆ ਹੋਵੇ।
ਟਰੰਪ ਨੇ ਬਹੁਤ ਮਾੜਾ ਕੀਤਾ ਹੈ ਵੀ ਬੱਚੇ ਗਏ ਸੀ, ਚਲੋ ਦੇਸ਼ 'ਚ ਇਹ ਕਿਹੜਾ ਉਗਰਵਾਦੀ ਬਣ ਕੇ ਗਿਆ ਸੀ, ਇਹ ਤਾਂ ਮਿਹਨਤ ਕਰਨ ਗਿਆ ਸੀ। ਮਿਹਨਤ ਕਰਨ ਲਈ ਗਿਆ ਸੀ, ਇਹ ਮਿਹਨਤ ਕਰਨ ਦਿੰਦਾ ਉੱਥੇ। ਇਹਨੇ ਬਹੁਤ ਜਿਹੜਾ ਇਹ ਮੰਦਭਾਗੀ ਕੀਤਾ ਕੰਮ।
ਹਰ ਬੰਦਾ ਇੱਥੇ ਤਰੱਕੀ ਕਰ ਸਕੇ, ਕਿਉਂਕਿ ਇੱਥੇ ਕਾਰੋਬਾਰ ਦੇ ਵਸੀਲੇ ਥੋੜ੍ਹੇ ਨੇ, ਜ਼ਮੀਨਾਂ ਥੋੜ੍ਹੀਆਂ ਨੇ ਔਰ ਸਰਕਾਰਾਂ ਦੇ ਪ੍ਰਤੀ ਵੀ ਕੋਈ ਏਡਾ ਵਧੀਆ ਅਸੀਂ ਰਵੱਈਆ ਨਹੀਂ ਗਿਣਦੇ, ਕਿਉਂਕਿ 70-80 ਸਾਲਾਂ ਤੋਂ ਅਸੀਂ ਗਲੀਆਂ ਨਾਲੀਆਂ ਸੜਕਾਂ ਦੇ ਹੀ ਜਾਲ ਵਿੱਚ ਉਲਝੇ ਹੋਏ ਹਾਂ। ਕੋਈ ਜ਼ਮੀਨ ਜਾਇਦਾਦ ਵੇਚ ਕੇ ਗਿਆ ਸੀ, ਉਹਦੀ ਬਾਂਹ ਫੜਨ, ਛੋਟਾ ਮੋਟਾ ਕੋਈ ਕਾਰੋਬਾਰ ਉਹਨੂੰ ਕਰਵਾ ਦੇਣ, ਤਾਂ ਕਿ ਨੌਜਵਾਨ ਕੋਈ ਅਜਿਹਾ ਫੈਸਲਾ ਨਾ ਲੈ ਲੈਣ ਜਿਹਦੇ ਨਾਲ ਸਾਡੇ ਆਉਣ ਵਾਲੇ ਭਵਿੱਖ ਨੂੰ ਜਾਂ ਉਸ ਪਰਿਵਾਰ ਨੂੰ ਵੱਡੀ ਚਿੰਤਾ ਦੇ ਵਿੱਚ ਪੈਣਾ ਪੈ ਜਾਵੇ।
ਦੋਸਤੋ, ਅਮਰੀਕਾ ਤੋਂ ਲਗਾਤਾਰ ਤੀਸਰਾ ਜਹਾਜ਼ ਜਿਹੜਾ ਹੈ ਉਹ ਦੇਸ਼ ਦੀ ਧਰਤੀ ਤੇ ਆਇਆ ਹੈ ਤੇ ਖਾਸ ਕਰ ਪੰਜਾਬ ਦੇ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਆਇਆ ਹੈ ਅਤੇ ਜਿਸ ਦੇ ਨਾਲ ਕਿ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਵੀ ਜਿਹੜੇ ਨੇ, ਸਿੱਖ ਨੌਜਵਾਨ ਵੀ ਜਿਹੜੇ ਨੇ, ਉਹਨਾਂ ਨੂੰ ਹੱਥਕੜੀਆਂ ਲਾ ਕੇ ਜਿਹੜਾ ਹੈ ਉਹ ਵਾਪਸ ਲਿਆਂਦਾ ਗਿਆ ਹੈ। ਡਿਪੋਰਟ ਜਿਹੜਾ ਹੈ ਉਹਨਾਂ ਨੂੰ ਕੀਤਾ ਗਿਆ ਹੈ। ਨੌਜਵਾਨਾਂ ਨੂੰ 40-40, 50-50 ਲੱਖ ਲਾ ਕੇ ਗਏ ਨੌਜਵਾਨਾਂ ਨੂੰ ਡਿਪੋਰਟ ਕੀਤਾ ਗਿਆ। ਤੇ ਅਸੀਂ ਇਸ ਵੇਲੇ ਪੱਟੀ ਦੇ ਵਿੱਚ ਮੌਜੂਦ ਹਾਂ, ਪਰਿਵਾਰਕ ਮੈਂਬਰਾਂ ਨਾਲ ਗੱਲ ਕਰਾਂਗੇ। ਸਾਡੇ ਨਾਲ ਵਿਕਾਸ ਮਿੰਟਾ ਜੀ ਮੌਜੂਦ ਨੇ। ਜਿਸ ਵਾਰਡ ਦੇ ਵਿੱਚੋਂ ਇਹ ਨੌਜਵਾਨ ਗਿਆ, ਉਸ ਵਾਰਡ ਦੇ ਬੁੱਧੀਜੀਵੀ ਸਮਾਜ ਸੇਵੀ ਵੀਰ ਵੀ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵਿਕਾਸ ਜੀ, ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹਾਂਗੇ ਕਿ ਜਿਹੜਾ ਜੋ ਕੁਝ ਹੋ ਰਿਹਾ ਹੈ, ਤੁਹਾਡੇ ਕਿਹੜਾ ਇਹ ਨੌਜਵਾਨ ਸੀਗਾ ਜਿਹੜਾ ਇਹ ਡਿਪੋਰਟ ਹੋ ਕੇ ਆਇਆ ਜੀ?
ਇਹ ਜੀ ਸਾਡੇ ਵਾਰਡ ਨੰਬਰ 7 ਤੋਂ ਯਸ਼ਪਾਲ ਸਿੰਘ ਮੁੰਡੇ ਦਾ ਨਾਮ ਹੈ।
ਜੀ ਜੀ।
ਔਰ ਬਹੁਤ ਮਿਹਨਤ ਕੀਤੀ ਇਸ ਪਰਿਵਾਰ ਨੇ। ਇੱਥੇ ਦੁਕਾਨ ਕਰਦੇ ਸੀ, ਕਾਰੋਬਾਰ ਸੀ ਇਹਨਾਂ ਦਾ, ਰੋਟੀ ਪਾਣੀ ਸੋਹਣਾ ਖਾਂਦੇ ਸੀ। ਔਰ ਬੱਚਿਆਂ ਵੱਲ ਵੇਖ ਕੇ ਇਸ ਬੱਚੇ ਦਾ ਵੀ ਮਨ ਕੀਤਾ ਕਿ ਮੈਂ ਬਾਹਰ ਮੁਲਕ ਦੇ ਵਿੱਚ ਪਹੁੰਚਾਂ ਤੇ ਉੱਥੋਂ ਕੁਝ ਤਰੱਕੀ ਕਰਕੇ ਆਪਣੀ, ਆਪਣੇ ਪਰਿਵਾਰ ਦੀ, ਆਪਣੇ ਇਲਾਕੇ ਦੀ ਕੋਈ ਚੰਗੇ ਢੰਗ ਨਾਲ ਸੇਵਾ ਕਰ ਸਕਾਂ।
ਜੀ ਜੀ।
ਹਰ ਨੌਜਵਾਨ ਦੇ ਮਨ ਦੇ ਵਿੱਚ ਇਹ ਗੱਲ ਹੁੰਦੀ ਆ ਔਰ ਸਰਕਾਰਾਂ ਨੇ ਕੁਝ ਗਲਤ ਫੈਸਲੇ ਲੈ ਲਏ ਨੇ। ਟਰੰਪ ਸਾਹਿਬ ਨੇ ਬਹੁਤ ਹੀ ਗਲਤ ਫੈਸਲਾ ਲਿਆ। ਮੈਂ ਤੇ ਉਹਨਾਂ ਨੂੰ ਇਸ ਗੱਲ ਦੀ ਬਹੁਤ ਰਿਕੁਐਸਟ ਕਰ ਸਕਦਾ ਵਾਂ ਕਿ ਟਰੰਪ ਸਾਹਿਬ, ਅਜਿਹਾ ਇਹ ਕੋਈ ਵੀ ਕੰਮ ਨਾ ਕਰੋ ਜਿਸ ਦੇ ਨਾਲ ਇੱਕ ਵੀ ਬੱਚੇ ਦਾ ਭਵਿੱਖ ਵਿਗੜੇ। ਤੁਹਾਡੇ ਅਜਿਹੇ ਫੈਸਲੇ ਦੇ ਨਾਲ ਤੇ ਮੇਰਾ ਖਿਆਲ ਵੀ ਦੇਸ਼ ਹਿੰਦੁਸਤਾਨ ਦੇ ਨਾਲ ਨਾਲ ਹੋਰ ਵੀ ਕਈ ਦੇਸ਼ਾਂ ਦੇ ਨੌਜਵਾਨਾਂ ਦਾ ਭਵਿੱਖ ਵਿਗੜੇਗਾ, ਕਿਉਂਕਿ ਤੁਹਾਡੇ ਦੇਸ਼ ਦੇ ਵਿੱਚ ਬਹੁਤ ਵੱਡੇ ਕਾਰੋਬਾਰ ਨੇ, ਬਹੁਤ ਵੱਡਾ ਕੰਮ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਦੋਂ ਮਜ਼ਦੂਰਾਂ ਦੀ ਲੋੜ ਪਏਗੀ, ਇਹ ਲੋਕ ਸਿਰਫ ਉੱਥੇ ਮਜ਼ਦੂਰੀ ਕਰਨ ਗਏ ਆ, ਨਾ ਕਿ ਕੋਈ ਦੇਸ਼ 'ਤੇ ਕਬਜ਼ਾ ਕਰਨ। ਕਿਉਂਕਿ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਅਸੀਂ ਅੱਗੇ ਵੀ ਦੇਖਿਆ ਹੈ ਕਿ ਜਿਹੜੇ ਨੌਜਵਾਨ ਉੱਥੇ ਜਾਂਦੇ ਸੀ, ਕੋਈ 5 ਸਾਲਾਂ ਬਾਅਦ, ਕੋਈ 20 ਸਾਲਾਂ ਬਾਅਦ, ਕੋਈ 10 ਸਾਲਾਂ ਬਾਅਦ ਵਾਪਸ ਆ ਜਾਂਦੇ ਨੇ, ਆ ਕੇ ਇੱਥੋਂ ਦੇ ਇਲਾਕੇ ਦੀ ਤਰੱਕੀ ਕਰਵਾਉਂਦੇ ਨੇ, ਜਿਹੜਾ ਉਹ ਪੈਸਾ ਕਮਾ ਕੇ ਲਿਆਉਂਦੇ ਨੇ, ਆਪਣੇ ਬੱਚਿਆਂ ਨੂੰ ਚੰਗਾ ਭਵਿੱਖ ਦਿੰਦੇ ਨੇ, ਪੜ੍ਹਾਉਂਦੇ ਲਿਖਾਉਂਦੇ ਨੇ। ਸਿਰਫ ਇੰਨਾ ਕੁ ਕੰਮ ਆ, ਉਹ ਸਾਡੇ ਦੇਸ਼ ਦੇ ਵਿੱਚ ਵੀ ਹੁੰਦਾ ਏ, ਪਰ ਸਾਰਿਆਂ ਦੇ ਹਿੱਸੇ ਅਜਿਹੀ ਮਿਹਨਤ ਨਹੀਂ ਆਉਂਦੀ ਕਿ ਹਰ ਬੰਦਾ ਇੱਥੇ ਤਰੱਕੀ ਕਰ ਸਕੇ, ਕਿਉਂਕਿ ਇੱਥੇ ਕਾਰੋਬਾਰ ਦੇ ਵਸੀਲੇ ਥੋੜ੍ਹੇ ਨੇ, ਜ਼ਮੀਨਾਂ ਥੋੜ੍ਹੀਆਂ ਨੇ ਔਰ ਸਰਕਾਰਾਂ ਦੇ ਪ੍ਰਤੀ ਵੀ ਕੋਈ ਏਡਾ ਵਧੀਆ ਅਸੀਂ ਰਵੱਈਆ ਨਹੀਂ ਗਿਣਦੇ, ਕਿਉਂਕਿ 70-80 ਸਾਲਾਂ ਤੋਂ ਅਸੀਂ ਗਲੀਆਂ ਨਾਲੀਆਂ ਸੜਕਾਂ ਦੇ ਹੀ ਜਾਲ ਵਿੱਚ ਉਲਝੇ ਹੋਏ ਹਾਂ। ਸਾਡੇ ਇਲਾਕਿਆਂ ਦੇ ਵਿੱਚ ਕੋਈ ਏਡੀ ਤਰੱਕੀ ਨਹੀਂ ਹੋ ਸਕੀ ਅੱਜ ਤੱਕ। ਕੋਈ ਵੀ ਇੰਡਸਟਰੀ ਜਾਂ ਹੋਰ ਵੀ ਕਈ ਤਰ੍ਹਾਂ ਦੇ ਕੰਮ ਜੋ ਤਰੱਕੀ ਕਰਵਾਉਂਦੇ ਨੇ ਇਲਾਕੇ ਨੂੰ, ਉਹ ਨਹੀਂ ਆਏ ਸਾਡੇ, ਖਾਸ ਕਰ ਪੰਜਾਬ 'ਚ ਨਹੀਂ ਆਏ। ਔਰ ਬਹੁਤ ਵੱਡਾ ਸੰਤਾਪ ਸਾਡੇ ਪੰਜਾਬ ਨੇ 1978 ਤੋਂ ਲੈ ਕੇ 1992 ਤੱਕ ਵੀ ਝੇਲਿਆ ਸੀ। ਉਹਦੇ ਵਿੱਚ ਵੀ ਸਾਡੇ ਕਈ ਨੌਜਵਾਨ ਮਤਲਬ ਭੇਟ ਚੜ੍ਹ ਗਏ ਸੀ ਉਸ ਸਮੇਂ ਦੀ। ਬਹੁਤ ਦੁੱਖ ਹੋਇਆ ਇਹਨਾਂ ਗੱਲਾਂ ਦਾ। ਔਰ ਅੱਜ ਇਹ ਨੌਜਵਾਨਾਂ ਨੇ ਇੱਕ ਵਧੀਆ ਰਾਹ ਚੁਣਿਆ ਸੀ ਕਿ ਵਿਦੇਸ਼ਾਂ ਵਿੱਚ ਸੈਟਲ ਹੋ ਕੇ ਅਸੀਂ ਆਪਣੇ ਪੰਜਾਬ ਨੂੰ, ਆਪਣੇ ਇਲਾਕੇ ਨੂੰ ਤਰੱਕੀ ਕਰਾਈਏ। ਔਰ ਟਰੰਪ ਸਾਹਿਬ ਨੇ ਜੋ ਫੈਸਲਾ ਕੀਤਾ, ਠੀਕ ਨਹੀਂ ਸਮਝਦਾ ਮੈਂ, ਬਹੁਤ ਗਲਤ ਸਮਝਦਾ।
ਤੁਹਾਡੇ ਪਰਿਵਾਰਕ ਮੈਂਬਰਾਂ ਵਾਂਗ ਨੇ ਜਸਪਾਲ ਵੀਰ ਜਿਹੜੇ।
ਹਾਂਜੀ, ਹਾਂਜੀ।
ਤਾਂ ਕਿੰਨਾ ਕੁ ਦੁੱਖ ਹੁੰਦਾ ਪਰਿਵਾਰ ਵੱਲ ਵੇਖ ਕੇ ਅੱਜ ਵੀ ਕਿੰਨਾ ਕਰਜ਼ਾ ਉਹਨਾਂ ਦੇ ਸਿਰ ਤੇ, ਉਹਨਾਂ ਨੇ ਫੜ ਧੜ ਕੇ ਪੈਸੇ ਭੇਜਿਆ ਸੀ, ਇਹ ਸਾਰਾ ਜ਼ਰੂਰ ਦੱਸਿਓ ਜੀ।
ਬਹੁਤ ਵੱਡਾ ਦੁੱਖ ਹੁੰਦਾ ਜੀ। ਜੀ। ਵੈਸੇ ਤਾਂ ਇੱਕ ਕਹਾਵਤ ਮਸ਼ਹੂਰ ਆ ਕਿ ਜਿਸ ਤਨ ਲਾਗੇ ਸੋਈ ਤਨ ਜਾਣੇ, ਕੋ ਨਾ ਜਾਣੇ ਪੀਰ ਪਰਾਈ। ਪਰ ਫਿਰ ਵੀ ਲਾਗੇ ਰਹਿੰਦੇ ਨਾ, ਜਿਵੇਂ ਜਿਤਨਾ ਨੇੜ ਹੁੰਦਾ ਹੈ, ਕਿਸੇ ਅੱਗ ਦੇ ਲਾਗੇ ਬਹੀਏ ਨਾ, ਜਿੰਨਾ ਨੇੜੇ ਹੋਈਦਾ ਓਨਾ ਸੇਕ ਲੱਗਦਾ। ਜਦੋਂ ਨੌਜਵਾਨਾਂ ਨੂੰ ਅਜਿਹਾ ਵੇਖੀਦਾ ਕਿ ਨੌਜਵਾਨ ਮਿਹਨਤ ਕਰਕੇ ਗਏ ਨੇ ਔਰ ਦੁਖੀ ਹੋਏ ਆਏ ਨੇ, ਬਹੁਤ ਦੁੱਖ ਹੋਇਆ ਹੈ। ਮੈਂ ਸਮੇਂ ਦੀਆਂ ਸਰਕਾਰਾਂ ਨੂੰ, ਸਾਡੇ ਆਦਰਨੀਯ ਸਰਦਾਰ ਸ਼੍ਰੀ ਨਰਿੰਦਰ ਮੋਦੀ ਜੀ ਨੇ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ, ਉਹ ਕੋਈ ਚੰਗਾ ਫੈਸਲਾ ਲੈਣ ਇਹਦੇ ਬਾਰੇ। ਟਰੰਪ ਨੂੰ ਉਹ ਰੋਕ ਸਕਦੇ ਨੇ, ਸਾਡੇ ਵਰਗਿਆਂ ਦੀ ਤਾਂ ਸ਼ਾਇਦ ਆਵਾਜ਼ ਵੀ ਉੱਥੋਂ ਤੱਕ ਨਹੀਂ ਪਹੁੰਚੇਗੀ। ਹਾਂ, ਜੇ ਮੋਦੀ ਜੀ ਤੱਕ, ਇਸ ਚੈਨਲ ਦਾ ਵੀ ਧੰਨਵਾਦ ਕਰਦੇ ਹਾਂ, ਇਹਨਾਂ ਦੀ ਆਵਾਜ਼ ਉਸ ਮੋਦੀ ਜੀ ਤੱਕ ਪਹੁੰਚੇ ਜਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਕਿ ਬਹੁਤ ਲੋਕਾਂ ਦੇ ਪ੍ਰਤੀ ਸੁਚੇਤ ਨੇ, ਉਹਨਾਂ ਪੰਜਾਬ ਦੀ ਤਰੱਕੀ ਵਾਸਤੇ ਬਹੁਤ ਵਧੀਆ ਕੰਮ ਕੀਤੇ ਨੇ, ਔਰ ਸਾਡੇ ਇਲਾਕੇ ਦੇ ਮੰਤਰੀ ਸਾਹਿਬ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਨੇ ਹੁਣ ਇਸ ਵੇਲੇ, ਇਹ ਕਿਸੇ ਵੀ ਤਰ੍ਹਾਂ ਇਸ ਆਵਾਜ਼ ਨੂੰ ਦੇਸ਼ ਦੇ ਵੱਡੇ ਨੁਮਾਇੰਦਿਆਂ ਤੱਕ ਪਹੁੰਚਾਉਣ। ਔਰ ਜਿੱਥੇ ਨੁਮਾਇੰਦਿਆਂ ਤੱਕ ਪਹੁੰਚਣੀ, ਉੱਥੇ ਕਾਫੀ ਸਾਡੀਆਂ ਸੰਸਥਾਵਾਂ ਵੀ ਨੇ ਜੋ ਚੰਗੇ ਚੰਗੇ ਕੰਮ ਕਰਕੇ ਲੋਕਾਂ ਨੂੰ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕਰਦੇ ਨੇ, ਜਾਂ ਹੋਰ ਵੀ ਕਈ ਮੁਸ਼ਕਲਾਂ ਵਿੱਚ ਜਦੋਂ ਹੜ੍ਹ ਪੀੜਤ ਹੋਏ, ਉਹਨਾਂ ਨੇ ਆਣ ਕੇ ਪ੍ਰਬੰਧ ਕੀਤੇ, ਜਾਂ ਹੋਰ ਵੀ ਕਈ ਸੰਸਥਾਵਾਂ ਨੇ ਬਹੁਤ ਚੰਗੇ ਕੰਮ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਕੀਤੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਣ ਕੇ ਇਹਨਾਂ ਨੌਜਵਾਨਾਂ ਦੀ ਸਾਰ ਲੈਣ ਔਰ ਜਿਹਨੂੰ ਵਾਕਈ ਜ਼ਿਆਦਾ ਮੁਸ਼ਕਲ ਆਈ ਆ, ਜੋ ਕੋਈ ਜ਼ਮੀਨ ਜਾਇਦਾਦ ਵੇਚ ਕੇ ਗਿਆ ਸੀ, ਉਹਦੀ ਬਾਂਹ ਫੜਨ, ਛੋਟਾ ਮੋਟਾ ਕੋਈ ਕਾਰੋਬਾਰ ਉਹਨੂੰ ਕਰਵਾ ਦੇਣ, ਤਾਂ ਕਿ ਨੌਜਵਾਨ ਕੋਈ ਅਜਿਹਾ ਫੈਸਲਾ ਨਾ ਲੈ ਲੈਣ ਜਿਹਦੇ ਨਾਲ ਸਾਡੇ ਆਉਣ ਵਾਲੇ ਭਵਿੱਖ ਨੂੰ ਜਾਂ ਉਸ ਪਰਿਵਾਰ ਨੂੰ ਵੱਡੀ ਚਿੰਤਾ ਦੇ ਵਿੱਚ ਪੈਣਾ ਪੈ ਜਾਵੇ। ਅੱਜ ਸਮਾਂ ਹੈ, ਸਮੇਂ ਦੀ ਲੋੜ ਆ ਕਿ ਉਹ ਸੰਸਥਾਵਾਂ ਅੱਗੇ ਆਉਣ, ਸਾਡੇ ਪ੍ਰਧਾਨ ਮੰਤਰੀ ਜੀ ਸੋਚਣ, ਸਾਡੇ ਮੁੱਖ ਮੰਤਰੀ ਸਾਹਿਬ ਸੋਚਣ ਔਰ ਖਾਸ ਕਰ ਜਿਹੜੀ ਸਾਡੀ ਮਤਲਬ ਬੁੱਧੀਜੀਵੀ ਵਰਗ, ਮੈਂ ਆਪਣੇ ਪੱਤਰਕਾਰ ਭਾਈਚਾਰੇ ਨੂੰ ਵੀ ਬੇਨਤੀ ਕਰਦਾ ਕਿ ਲੋਕਾਂ ਤੱਕ ਆਵਾਜ਼ ਪਹੁੰਚਾਉਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਇਹ ਦੁੱਖ ਦਰਦ ਦੂਰ ਹੋਵੇ, ਪੰਜਾਬ ਦੇ ਵਿੱਚ ਚੰਗਾ ਮਾਹੌਲ ਬਣੇ, ਲੋਕ ਚੰਗਾ ਕੰਮ ਕਰ ਸਕਣ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨ ਔਰ ਇਸ ਤੋਂ ਇਲਾਵਾ ਜੇ ਕੋਈ ਖਾਸ ਗੱਲ ਹੋਵੇ ਤਾਂ ਉਹ ਜ਼ਰੂਰ ਲੋਕਾਂ ਤੱਕ ਪਹੁੰਚਾਈ ਜਾਵੇ।
ਇਹ ਕੋਈ ਨੌਕਰੀਆਂ ਵੀ ਕੱਢਣੀਆਂ ਚਾਹੀਦੀਆਂ ਸਰਕਾਰ ਨੂੰ ਕਿ ਤਾਂ ਜੋ ਇਹ ਨੌਜਵਾਨ ਵਿਦੇਸ਼ ਛੱਡਣ ਲਈ ਮਜਬੂਰ ਨਾ ਹੋਣ। ਕਿਵੇਂ ਵੇਖਦੇ ਹੋ ਜੀ?
ਦੇਖੋ, ਇਸ ਸਮੇਂ ਦੀਆਂ ਸਰਕਾਰਾਂ ਦੇ ਹੱਥ ਬਹੁਤ ਕੁਝ ਹੁੰਦਾ ਹੈ।
ਜੀ।
ਔਰ ਜਦੋਂ ਇਹ ਨੌਕਰੀਆਂ ਕੱਢਣਗੇ ਜਾਂ ਇੰਡਸਟਰੀ ਲਗਾਉਣਗੇ ਤਾਂ ਮੈਂ ਨਹੀਂ ਸਮਝਦਾ ਕਿ ਕੋਈ ਵੀ ਨੌਜਵਾਨ ਆਪਣਾ ਘਰ ਛੱਡ ਕੇ ਵਿਦੇਸ਼ ਦੇ ਬਾਹਰ ਦੀ ਦੋ ਨਾਲੋਂ ਆਪਣੇ ਘਰ ਦੀ ਅੱਧੀ ਚੰਗੀ ਹੁੰਦੀ ਹੈ। ਕੋਈ ਵੀ ਨਹੀਂ ਚਾਹੇਗਾ ਕਿ ਮੈਂ ਆਪਣਾ ਘਰ ਛੱਡ ਕੇ ਦੂਰ ਜਾਵਾਂ ਪਰਿਵਾਰ ਤੋਂ, ਆਪਣੇ ਮਾਂ ਪਿਓ ਤੋਂ। ਅੱਜ ਤੇ ਔਲਾਦ ਵੀ ਸਰਫੇ ਦੀ ਹੋ ਗਈ ਆ। ਤੁਸੀਂ ਵੇਖਦੇ ਹੀ ਜੇ ਕਿਸੇ ਦਾ ਇੱਕ ਬੇਟਾ ਹੈ ਔਰ ਕਿਸੇ ਦੇ ਇੱਕ ਬੇਟਾ ਬੇਟੀ ਜਾਂ ਤੀਸਰਾ ਬੱਚਾ ਤੇ ਆਮ ਕਰਕੇ ਪਰਿਵਾਰਾਂ ਦੇ ਵਿੱਚ ਵੇਖਣ ਨੂੰ ਹੀ ਨਹੀਂ ਮਿਲਦਾ। ਇਹ ਉਹ ਅੱਜ 1992 ਦੇ ਵਿੱਚ ਇੱਕ ਕੈਸੇਟ ਆਈ ਸੀ ਨਾ ਕਿ ਲੋਕ ਮਾਸੀ ਨੂੰ ਤਰਸਣਗੇ, ਉਦੋਂ ਦੀ ਉਹ ਗੱਲ ਯਾਦ ਹੈ ਸਾਨੂੰ ਕਿ ਵਾਕਈ ਦੋ ਭੈਣਾਂ ਵਾਲਾ ਪਰਿਵਾਰ ਹੀ ਨਹੀਂ ਹੈਗਾ ਕੋਈ ਹੁਣ, ਤੇ ਦੋ ਮੁੰਡਿਆਂ ਵਾਲਾ ਜੇ ਕੋਈ ਕਿਤੇ ਕਿਤੇ ਹੈਗਾ ਵੀ ਆ ਤੇ ਬਹੁਤ ਘੱਟ ਆ, ਜ਼ਿਆਦਾ ਤੌਰ ਤੇ ਇੱਕ ਹੀ ਬੱਚਾ ਹੈ। ਔਰ ਕੋਈ ਵੀ ਨਹੀਂ ਚਾਹੁੰਦਾ ਕਿ ਮੈਂ ਵਿਦੇਸ਼ਾਂ ਦੇ ਵਿੱਚ ਜਾਵਾਂ, ਉੱਥੇ ਜਾ ਕੇ ਆਪਣਾ ਜੀਵਨ ਮਤਲਬ ਲੇਖੇ ਲਾ ਕੇ ਘਰ ਨੂੰ ਸਵਾਰਾਂ। ਜੇ ਇੱਥੇ ਕੰਮ ਮਿਲੇ ਤਾਂ ਕੋਈ ਵੀ ਨਹੀਂ ਵਿਦੇਸ਼ ਵੱਲ ਮੂੰਹ ਨਹੀਂ ਕਰੇਗਾ। ਸਮੇਂ ਦੀਆਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਇੱਥੇ ਜ਼ਰੂਰ ਕਾਰੋਬਾਰ ਦੇ ਵਸੀਲੇ ਪੈਦਾ ਕਰਨ, ਕੋਈ ਇੰਡਸਟਰੀ ਵਗੈਰਾ ਲਿਆਉਣ। ਵੱਡੀਆਂ ਇੰਡਸਟਰੀਆਂ ਪੰਜਾਬ 'ਚ ਆ ਸਕਦੀਆਂ ਨੇ ਕਿਉਂਕਿ ਜ਼ਰਖੇਜ਼ ਜ਼ਮੀਨਾਂ ਨੇ, ਖੁੱਲ੍ਹੇ ਆਬੋ ਹਵਾ ਨੇ, ਖਾਣ ਪੀਣ ਨੂੰ ਲੋਕਾਂ ਕੋਲ ਖੁੱਲ੍ਹਾ ਹੈਗਾ ਹੈ, ਮਜ਼ਦੂਰੀ ਵੀ ਇੱਥੇ ਬਹੁਤ ਹੈਗੀ ਆ ਔਰ ਅਸੀਂ ਮਜ਼ਦੂਰੀ ਕਰਨ ਨੂੰ ਤਿਆਰ ਵੀ ਹਾਂ ਵੀ ਸਾਨੂੰ ਕੋਈ ਚੰਗਾ ਕਾਰੋਬਾਰ ਮਿਲ ਜਾਵੇ। ਹੁਣ ਜ਼ਿਆਦਾ ਕੰਮ ਤੇ ਲੋਕ ਵੇਖੋ ਇੱਥੇ ਕਿੰਨਾ ਭਈਆ ਤੁਸੀਂ ਦੇਖਿਆ ਹੈ ਪੰਜਾਬ ਦੇ ਵਿੱਚ ਆ ਕੇ ਰੋਟੀ ਖਾ ਰਿਹਾ ਹੈ। ਪੰਜਾਬ ਦੇ ਵਿੱਚ ਕਾਰੋਬਾਰ ਹੈਗਾ, ਇਹ ਨਹੀਂ ਕਿ ਨਹੀਂ ਹੈਗਾ, ਪਰ ਰੇਹੜੀ ਦਾ ਕਾਰੋਬਾਰ ਹੈਗਾ ਜ਼ਿਆਦਾ, ਦੁਕਾਨਦਾਰ ਵੀ ਇਸ ਵੇਲੇ ਕੋਈ ਜ਼ਿਆਦਾ ਕਾਰੋਬਾਰ ਨਹੀਂ, ਵੱਡੇ ਕਾਰੋਬਾਰ ਨਹੀਂ ਹੈਗੇ ਤੇ ਇੰਡਸਟਰੀ ਤੇ ਬਹੁਤ ਘੱਟ ਹੈ ਪੰਜਾਬ ਦੇ ਵਿੱਚ। ਸਾਰੀ ਇੰਡਸਟਰੀ ਇੱਥੋਂ ਬਹੁਤ ਪਲਾਇਨ ਕਰ ਚੁੱਕੀ ਆ। ਭਗਵੰਤ ਮਾਨ ਜੀ ਇੱਕ ਚੰਗੀ ਸੋਚ ਰੱਖਣ, ਇੱਥੇ ਇੰਡਸਟਰੀ ਨੂੰ ਮੰਗਾਉਣ। ਇੰਡਸਟਰੀ ਵਾਸਤੇ ਜਿਹੜੀ ਬੱਤੀ ਹੈ ਨਾ, ਇਹ ਸਾਹ ਦਾ ਕੰਮ ਕਰਦੀ ਹੈ। ਬਾਦਲ ਸਾਹਿਬ ਨੇ ਪਿੱਛੇ ਜਿਹੇ ਗੋਇੰਦਵਾਲ ਸਾਹਿਬ ਦੇ ਵਿੱਚ ਬਹੁਤ ਵੱਡੇ ਪ੍ਰੋਜੈਕਟ ਲਵਾਏ ਸੀ, ਪਰ ਲਾਈਟ ਮਹਿੰਗੀ ਹੋਣ ਕਾਰਨ ਉਹ ਇੱਥੋਂ ਛੱਡ ਕੇ ਲਗਭਗ ਚਲੇ ਗਏ। ਔਰ ਭਗਵੰਤ ਮਾਨ ਜੀ ਤੱਕ ਅਗਰ ਮੇਰੀ ਆਵਾਜ਼ ਜਾ ਸਕੇ ਜਾਂ ਮੋਦੀ ਜੀ ਤੱਕ ਜਾ ਸਕੇ, ਮੈਂ ਇਹ ਬੇਨਤੀ ਕਰਾਂਗਾ ਕਿ ਬਿਜਲੀ ਬਹੁਤ ਮਹਿੰਗੀ ਜੇ ਇੰਡਸਟਰੀ ਵਾਸਤੇ, ਖਾਸ ਕਰ ਬਿਜਲੀ ਦਾ ਕੋਈ ਅਜਿਹਾ ਪ੍ਰੋਜੈਕਟ ਲਗਾਓ ਕਿ ਬਿਜਲੀ ਇੰਡਸਟਰੀ ਵਾਸਤੇ ਸਸਤੀ ਹੋਵੇ। ਬਹੁਤ ਧੰਨਵਾਦ ਕਰਦੇ ਕਿ ਉਹਨਾਂ ਨੇ ਘਰਾਂ ਨੂੰ ਮੁਫਤ ਬਿਜਲੀ 600 ਯੂਨਿਟ ਜੋ ਦਿੱਤੀ ਆ, ਉਹ ਬਹੁਤ ਵੱਡੀ ਸਹੂਲਤ ਆ ਪੰਜਾਬ ਵਾਸਤੇ, ਛੋਟੀ ਸਹੂਲਤ ਨਹੀਂ ਆ।
ਹਰ ਘਰ ਦਾ ਹਜ਼ਾਰਾਂ ਰੁਪਏ ਦਾ ਬਿੱਲ ਬਚਦਾ ਹੈ। ਅਜਿਹਾ ਹੀ ਫੈਸਲਾ ਕੈਬਨਿਟ ਵਿੱਚ ਹੋਰ ਲੈਣ। ਬੇਸ਼ੱਕ ਕੋਈ ਅਜਿਹੀ ਚੀਜ਼ ਆ ਜਿਵੇਂ ਜਿਹੜੀ ਹਾਂ, ਇੰਡਸਟਰੀ ਵਾਸਤੇ ਮਤਲਬ ਬਿਜਲੀ ਬਹੁਤ ਕੀਮਤੀ ਚੀਜ਼ ਆ।
ਤਾਂ ਜੋ ਨੌਜਵਾਨ ਜਿਹੜੇ ਨੇ ਇੱਥੇ।
ਇੰਡਸਟਰੀ ਨੂੰ ਬਿਜਲੀ ਸਸਤੀ ਦਿਓ, ਕਾਰੋਬਾਰ ਨੂੰ ਬਿਜਲੀ ਸਸਤੀ ਦਿਓ, ਤਾਂ ਕਿ ਕਾਰੋਬਾਰ ਚੰਗੇ ਵਸੀਲੇ ਪੈਦਾ ਕਰ ਸਕਣ, ਕਾਰੋਬਾਰ ਅੱਗੇ ਵਧ ਸਕਣ, ਨੌਜਵਾਨਾਂ ਨੂੰ ਕੰਮ ਮਿਲ ਸਕੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਬਿਜਲੀ ਦੀ ਖਾਸ ਮੰਗ ਹੈ ਲੋਕਾਂ ਦੀ ਕਿ ਬਿਜਲੀ ਮਿਲ ਜਾਵੇਗੀ ਤਾਂ ਇੰਡਸਟਰੀਆਂ ਲੱਗ ਵੀ ਜਾਣਗੀਆਂ। ਬਿਜਲੀ ਕਾਰਨ ਲੋਕ ਛੱਡ ਕੇ ਭੱਜ ਕੇ ਜਾਂਦੇ ਨੇ, ਜ਼ਮੀਨਾਂ ਵੀ ਖਰੀਦ ਲੈਂਦੇ ਨੇ, ਪਰ ਬਾਅਦ ਦੇ ਵਿੱਚ ਜਿਹੜੇ ਖਰਚੇ ਨੇ ਪੂਰੇ ਨਹੀਂ ਹੁੰਦੇ, ਤਾਂ ਉਹ ਛੱਡ ਕੇ ਚਲੇ ਜਾਂਦੇ ਨੇ। ਜੇ ਸਰਕਾਰ ਇਹਦੇ ਤੇ ਕੋਈ ਵਿਚਾਰ ਕਰੇ ਤਾਂ ਲੋਕਾਂ ਤੱਕ ਇਹ ਆਵਾਜ਼ ਪਹੁੰਚ ਸਕੇ, ਸਰਕਾਰ ਤੱਕ ਇਹ ਆਵਾਜ਼ ਪਹੁੰਚੇ ਤਾਂ ਲੋਕਾਂ ਦਾ ਭਲਾ ਹੋ ਸਕੇ। ਮੈਂ ਪੰਜਾਬ ਦੇ ਭਵਿੱਖ ਦੀ ਚੰਗੀ ਕਾਮਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਕਰਦਾ ਵਾਂ। ਮੋਦੀ ਸਾਹਿਬ ਅੱਗੇ ਬੇਨਤੀ ਕਰਦਾ ਕਿ ਪੰਜਾਬ ਨੂੰ ਕੋਈ ਚੰਗਾ ਪੈਕੇਜ ਦਿਓ ਤਾਂ ਕਿ ਨੌਜਵਾਨਾਂ ਨੂੰ ਕੋਈ ਕੰਮ ਮਿਲੇ, ਰੁਜ਼ਗਾਰ ਮਿਲੇ, ਸਾਡਾ ਭਵਿੱਖ ਚੰਗਾ ਹੋ ਸਕੇ।
ਜਿਹੜਾ ਹੁਣ ਇਹ ਤੁਹਾਡੇ ਪਰਿਵਾਰ ਦਾ ਨੌਜਵਾਨ ਹੈ ਜਿਹੜਾ ਡਿਪੋਰਟ ਹੋ ਕੇ ਆਇਆ, ਕਿੰਨਾ ਕੁ ਮਨ ਨੂੰ ਦੁੱਖ ਵੀ ਹੈ ਅਤੇ ਫਿਰ ਉਹਨੂੰ ਹੌਸਲਾ ਦਿੰਦੇ ਹੋਏ ਵੀ ਕੀ ਕਹਿਣਾ ਚਾਹੋਗੇ ਕਿ ਘਬਰਾਉਣਾ ਨਹੀਂ ਹੈ ਅਤੇ ਕੋਸ਼ਿਸ਼ ਕਰਨੀ ਹੈ? ਹੁਣ ਉਹਨਾਂ ਦਾ ਸਾਰਾ ਪਰਿਵਾਰ ਇਸ ਟਾਈਮ ਤੇ ਡਿਪਰੈਸ਼ਨ ਦੇ ਵਿੱਚ ਵੀ ਹੈ।
ਦੁੱਖ ਤੇ ਮੈਨੂੰ ਸਾਰੇ ਪੰਜਾਬ ਦੇ ਉਹਨਾਂ ਨੌਜਵਾਨਾਂ ਦਾ ਵੀ ਆ ਔਰ ਦੇਸ਼ ਦੇ ਉਹਨਾਂ ਨੌਜਵਾਨਾਂ ਦਾ ਵੀ ਆ ਜਿਨ੍ਹਾਂ ਤੱਕ ਸਾਡੀ ਪਹੁੰਚ ਨਹੀਂ ਹੈਗੀ। ਮੈਨੂੰ ਮਹਿਸੂਸ ਹੋਇਆ ਹੈ ਕਿ ਮੇਰੇ ਲਾਗੇ ਪਰਿਵਾਰ ਦੇ ਵਿੱਚ ਅਜਿਹੀ ਘਟਨਾ ਵਾਪਰੀ ਆ ਤੇ ਉਹ ਪਰਿਵਾਰ ਬੜਾ ਮੁਸ਼ਕਲ ਵਿੱਚ ਆਇਆ ਔਰ ਇਸੇ ਤਰ੍ਹਾਂ ਹੀ ਬਾਕੀ ਵੀ ਲੋਕ ਆਏ ਹੋਣਗੇ। ਇਹਦੇ 'ਚ ਕੋਈ ਦੋ ਰਾਇ ਨਹੀਂ ਕਿ ਲੋਕ ਦੁਖੀ ਨਹੀਂ ਹੋਏ, ਬਹੁਤ ਦੁਖੀ ਹੋਏ ਨੇ। ਸਾਡਾ ਵੀ ਮਨ ਆਵਾਜ਼ਾਰ ਹੋਇਆ ਕਿ ਉਹਨਾਂ ਨੌਜਵਾਨਾਂ ਨੇ ਪੰਜਾਬ ਦੇ ਵਿੱਚ ਪੈਸਾ ਭੇਜਣਾ ਸੀ, ਅੱਜ ਉਹ ਆਣ ਕੇ ਦੁਬਾਰਾ ਆਪਣੀ ਮਿਹਨਤ ਕਰਕੇ ਇੱਥੇ ਕਾਰੋਬਾਰ ਨੂੰ ਜਾਂ ਕਿਸੇ ਕੰਮ ਨੂੰ ਸੈੱਟ ਕਰਨਗੇ। ਪਤਾ ਨਹੀਂ ਹੋਣੇ ਆ ਜਾਂ ਨਹੀਂ ਹੋਣੇ, ਕਿਉਂਕਿ ਕਾਰੋਬਾਰਾਂ ਦੀ ਅੱਗੇ ਹੀ ਬਹੁਤ ਦਿੱਕਤ ਆ। ਕੋਈ ਏਡਾ ਵਧੀਆ ਮਾਹੌਲ ਇੱਥੇ ਨਹੀਂ ਹੈਗਾ ਕਿ ਕੁਝ ਨਵੇਂ ਕਾਰੋਬਾਰ ਚੱਲ ਸਕਣ। ਔਰ ਸਮੇਂ ਦੀਆਂ ਸਰਕਾਰਾਂ ਅਗਰ ਚਾਹਣ, ਕੁਛ ਨਾ ਕੁਛ ਮਦਦ ਇਹਨਾਂ ਨੌਜਵਾਨਾਂ ਦੀ ਜ਼ਰੂਰ ਕਰਨ। ਜਿਹੜੀ ਬੁੱਧੀਜੀਵੀ ਸੰਸਥਾਵਾਂ ਨੇ, ਉਹ ਕੋਈ ਨਾ ਕੋਈ ਮਦਦ ਕਰਨ, ਕਿਉਂਕਿ ਤਿੰਨ ਕੁ ਚੀਜ਼ਾਂ ਬਹੁਤ ਲੋੜੀਂਦੀਆਂ ਹੁੰਦੀਆਂ ਨੇ। ਇੱਕ ਪੜ੍ਹਾਈ, ਇੱਕ ਜਦੋਂ ਅਸੀਂ ਬਜ਼ੁਰਗ ਹੁੰਦੇ ਹਾਂ ਸਾਨੂੰ ਪੈਨਸ਼ਨ ਦੀ ਬਹੁਤ ਲੋੜ ਪੈਂਦੀ ਆ, ਔਰ ਜਿਹੜਾ ਪੂਰਾ ਜੀਵਨ ਆ ਇਹਦੇ ਵਿੱਚ ਸਾਨੂੰ ਇੱਕ ਬੜਾ ਵੱਡਾ ਮਤਲਬ ਬਣਿਆ ਰਹਿੰਦਾ ਹਊਆ ਜਿਹਾ ਕਿ ਸਾਡੇ ਕੋਲ ਮੈਡੀਸਿਨ, ਦਵਾਈਆਂ ਤੇ ਡਾਕਟਰਾਂ ਤੇ ਬਹੁਤ ਖਰਚ ਆਉਂਦਾ ਜਦੋਂ ਸਾਨੂੰ ਕੋਈ ਛੋਟਾ ਮੋਟਾ ਵੀ ਦੁੱਖ ਹੁੰਦਾ। ਇਹਨਾਂ ਤਿੰਨ ਕੁ ਚੀਜ਼ਾਂ ਦਾ ਅਗਰ ਸਰਕਾਰਾਂ ਪ੍ਰਬੰਧ ਕਰ ਦੇਣ, ਕੋਈ ਇੰਡਸਟਰੀ ਦਾ ਪ੍ਰਬੰਧ ਕਰ ਦੇਣ, ਤਾਂ ਮੇਰਾ ਖਿਆਲ ਹੈ ਕਿ ਪੰਜਾਬ ਫੋਰਨ ਨਾਲੋਂ ਘੱਟ ਨਹੀਂ ਹੋਏਗਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਦੋਸਤੋ, ਪੱਟੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੋਂ ਦੇ ਵੀਰ ਜਸਪਾਲ ਸਿੰਘ ਡਿਪੋਰਟ ਹੋ ਕੇ ਵਾਪਸ ਆਏ। ਪਰਿਵਾਰ ਨੇ, ਨੇੜਲੇ ਸੰਗੀ ਸਾਥੀਆਂ ਨੇ ਦੁੱਖ ਮਨਾਇਆ ਇਸ ਗੱਲ ਦਾ। ਅਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਪਹੁੰਚੇ, ਤਾਂ ਜੋ ਸਰਕਾਰਾਂ ਤੱਕ ਪਹੁੰਚੇ, ਤਾਂ ਜੋ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਪਹੁੰਚੇ ਕਿ ਜਾਂ ਇਹਨਾਂ ਵੀਰਾਂ ਦੀ ਕੋਈ ਸੁਣਵਾਈ ਹੋ ਸਕੇ। ਬਣੇ ਰਹੋ ਤੁਸੀਂ ਵੀ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।